ਦੇਖੀ ਮਾੜਾ ਜਿਹਾ ਇੱਥੇ। ਹਾਂ, ਸਾਹਮਣੇ ਖੜੀ ਵੀ ਐਸ ਗੱਡੀ ਆ ਦੇ, ਐਸ ਗੱਡੀ ਆਪਣੇ ਉਧਰ ਆਮ ਹੈ ਨਹੀਂ। ਚੱਲ ਹੌਲੀ ਹੌਲੀ ਚੱਲ, ਆਪਣੇ ਹੈ ਨਹੀਂ ਆਮ ਗੱਡੀਆਂ ਇਹ ਐਸ। ਆ ਖੜੀ ਆ ਸਾਹਮਣੇ ਐਸ ਗੱਡੀ। ਗੁਰੂ ਕੇ ਲਾਹੌਰ ਤੋਂ ਆਏ ਆ, ਹੁਣ ਵੜ ਜਾਣਾ ਆਨੰਦਪੁਰ ਸਾਹਿਬ ਦੇ ਵਿੱਚ, ਵੜ ਗਏ ਸਮਝ ਲੈ। ਗੁਰਦੁਆਰਾ ਸਾਹਿਬ ਕੋਲੇ ਆ ਜਾਣਾ। ਹੁਣ ਜਾ ਕੇ ਕਮਰਾ ਲੈਨੇ ਆ, ਕਮਰਾ ਲੈ ਕੇ ਤੇ ਫਿਰ ਲੀੜੇ ਲੱਤੇ ਰੱਖ ਕੇ ਫਿਰ ਬਾਜ਼ਾਰ 'ਚ ਦੇਵਾਂਗੇ ਗੇੜਾ। ਬਾਜ਼ਾਰ 'ਚ ਗੇੜਾ ਗੂੜਾ ਦੇ ਕੇ ਤੇ ਫਿਰ ਆ ਕੇ ਵਿਸਰਾਮ ਕਰਕੇ ਰੋਟੀ ਰਾਟੀ ਖਾ ਕੇ ਪੈ ਜਾਵਾਂਗੇ। ਸਾਹਮਣੇ ਤੇ ਖੁੱਲ੍ਹ ਗਈਆਂ ਦੁਕਾਨਾਂ ਰਾਤ ਨੂੰ ਆਦੇ ਆ। ਤੁਹਾਨੂੰ ਦਿਖਾਉਂਦੇ ਆ ਬਾਜ਼ਾਰ ਆ ਦੇ ਜਿਹੜਾ ਬਾਹਰ ਬਾਹਰ ਨਾ ਗੁਰੂ ਕੇ ਲਾਹੌਰੋਂ ਜਦੋਂ ਆਉਂਦੇ ਆ, ਉਹ ਸੜਕ ਤੇ ਵਿਹਲਾ ਪਿਆ ਤੇ ਆਹ ਸਭ ਬਾਜ਼ਾਰ ਉਹ ਆ ਲੈ। ਦੇਖੋ ਦੁਕਾਨਾਂ ਕਿਵੇਂ ਪਈਆਂ ਖੁੱਲ੍ਹੀਆਂ ਲੈ, ਹੈ ਕਿ ਨਹੀਂ? ਬਹਿ ਜਾ ਬਹਿ ਜਾ ਹੋਈ ਪਈ। ਲਾਈਟਾਂ ਜਗ ਪਈਆਂ ਆ ਸਾਰੀਆਂ ਦੁਕਾਨਾਂ, ਮੈਡੀਕਲ, ਫਰੂਟ ਵਾਲੀਆਂ, ਮਠਿਆਈ ਵਾਲੀਆਂ। ਇੱਧਰ ਟੀਨ ਟੱਪਾ ਆ ਗਿਆ, ਨਾਲ ਦੀ ਲੈ ਕੁਰਸੀਆਂ, ਛੋਟੀਆਂ ਕੁਰਸੀਆਂ ਬੱਚਿਆਂ ਲਈ। ਆਹ ਦੇ ਸਾਰਾ ਬਾਜ਼ਾਰ ਕਿੰਨਾ ਸੁੰਦਰ ਲੱਗਦਾ ਯਾਰ ਲੈ, ਲਾਈਟਾਂ ਜਗਦੀਆਂ ਮੱਲੋ, ਕਮਾਲ ਹੀ ਹੋਈ ਪਈ ਆ। ਵਾਹ ਬਈ ਵਾਹ, ਬਹਿ ਜਾ ਬਹਿ ਜਾ ਹੋਈ ਪਈ ਆ ਲੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਸੰਗਤ ਖੜੀ ਆ, ਬੱਸ ਖੜੀ ਆ, ਬੱਸ ਸੇ ਮੋਟਰ ਆ ਦੇ ਖੜੇ ਭੁੰਡੀਆਂ ਵਾਲੇ, ਭੁੰਡੀਆਂ ਵਾਲੇ ਭੁੰਡੀਆਂ ਆ ਗਏ ਵੱਡੇ ਬਾਜ਼ਾਰ 'ਚ, ਵੱਡਾ ਰੋਡ ਭੰਬੌਰ ਸਾਹਿਬ ਤੋਂ ਆਉਂਦਾ ਇਹ ਰੋਡ, ਨੰਗਲ ਤੋਂ, ਭਾਖੜਾ ਨੰਗਲ ਤੋਂ ਆਉਂਦਾ ਇਹ ਰੋਡ ਤੇ ਹੁਣ ਚੱਲਿਆ ਆਨੰਦਪੁਰ ਸਾਹਿਬ ਨੂੰ। ਆ ਸਾਰਾ ਬਾਜ਼ਾਰ ਆ ਲੈ, ਦੇਖੋ ਕਿਵੇਂ ਲੈ, ਸ਼ਾਬਾਸ਼ ਲੈ, ਵਾਹ ਬਈ ਵਾਹ, ਪੂਰਾ ਭਰਿਆ ਬਾਜ਼ਾਰ ਯਾਰ, ਰੌਣਕਾਂ ਹੀ ਰੌਣਕਾਂ ਹੋਈ ਪਈਆਂ ਅੱਗੇ ਮੈਂ ਅੱਗੇ ਲੈ, ਖੁੱਲੇ ਬਾਜ਼ਾਰ ਲੈ, ਲੜੀਆਂ ਜਗਦੀਆਂ। ਭੱਠਾ ਸਾਹਿਬ ਆ ਗਿਆ ਲੈ, ਭੱਠਾ, ਇੱਟਾਂ ਵਾਲਾ ਭੱਠਾ ਵਿੱਚ ਹੀ ਹੈ, ਤਾਂ ਜਮਾਂ ਆਨੰਦਪੁਰ ਦੇ ਵਿੱਚ ਹੀ ਆ ਗਿਆ ਲੈ। ਆਹ ਦੇ ਲੈ, ਮਿੱਟੀ ਭਲਾ ਦੂਰੋਂ ਲਿਆਉਂਦੇ ਹੁਣ। ਆਹ ਦੇਖ ਲਓ ਸੰਗਤੇ ਲੈ, ਜਗਦੀਆਂ ਲਾਈਟਾਂ ਲੈ।
ਤੁਹਾਨੂੰ ਗੇਟ ਜਗਦਾ ਦਿਖਾਉਂਦੇ ਆ, ਗੇਟ ਆਨੰਦਪੁਰ ਸਾਹਿਬ ਦਾ। ਜਿਹੜੇ ਵੜਦਿਆਂ ਨੂੰ ਇੱਧਰੋਂ ਨੰਗਲ ਨਹੀਂ ਵੜਦਿਆਂ ਨੂੰ ਗੇਟ ਆ, ਉਧਰੋਂ ਜਦੋਂ ਆਪਾਂ ਆਪਣੇ ਆਉਂਦੇ ਆ ਉਦੋਂ ਗੇਟ ਆਉਂਦਾ ਵੱਡਾ। ਮੈਨੂੰ ਪਤਾ ਚਾਰੇ ਪਾਸੇ ਦੇ ਗੇਟ ਬਣਾਏ ਹੋਏ ਆ ਆਨੰਦਪੁਰ ਸਾਹਿਬ ਵਾਲਿਆਂ ਨੇ। ਦੇਖੋ ਗੇਟ ਜਗਦਾ ਲੈ, ਇਹ ਜਗਦਾ ਪੂਰਾ ਲੈ। ਆਹ ਘਰ ਆ ਸਾਰੇ ਇੱਧਰ ਆਲੇ ਦੁਆਲੇ ਆ ਗਏ ਲੈ। ਦੁਕਾਨਾਂ ਵੀ ਹੈਗੀਆਂ ਬਿਲਡਿੰਗਾਂ ਦੀਆਂ ਦੁਕਾਨਾਂ ਪਈਆਂ। ਵੇਅਰ ਫਸਟ ਵੇਅਰ। 5-5 ਮਿੰਟ ਦੇ ਵਲੌਗ ਬਣਾਏ ਆ ਸਾਰੇ, 5 7 5 7 ਦੇ। ਵਾਹ ਬਈ ਵਾਹ, ਪਹੁੰਚ ਗਏ ਮਤਲਬ ਆਨੰਦਪੁਰ ਸਾਹਿਬ ਆ ਗਏ। ਬਸ ਆਨੰਦਪੁਰ ਸਾਹਿਬ ਆ ਗਏ। ਤੁਹਾਨੂੰ ਦਿਖਾਵਾਂਗੇ ਹੁਣ ਬਾਜ਼ਾਰ, ਜਦੋਂ ਵੜੇ ਨਾ ਤੁਹਾਨੂੰ ਉਦੋਂ ਦਿਖਾਵਾਂਗੇ ਬਾਜ਼ਾਰ 'ਚ ਵੜਦੇ ਕੇਸਗੜ੍ਹ ਗੁਰਦੁਆਰਾ ਸਾਹਿਬ ਨੂੰ। ਜਿੱਥੇ ਲੰਗਰ ਚੱਲਦਾ ਉੱਥੇ ਗੱਡੀ ਖੜਿਆਵਾਂਗੇ। ਆਹ ਦੇਖੋ ਕਿਵੇਂ ਬਾਜ਼ਾਰ ਮੱਲਾ ਪੂਰੇ ਗਹਿਮੋ ਗਹਿਮ ਲੈ, ਜਗਦੀਆਂ ਲੜੀਆਂ। ਸ਼ਾਬਾਸ਼। ਦੇਖੋ ਕਰਾਂ ਲੈ। ਹੋਟਲ। ਚੱਲ ਚੱਲ ਵੀ ਵੱਲ, ਚੱਲ ਵੀ ਵੱਲ, ਸ਼ਾਬਾਸ਼। ਪੂਰਾ ਵੱਡਾ ਹੀ ਬਣਾਵਾਂਗੇ 10-12 ਮਿੰਟ ਦਾ ਵਲੌਗ।
ਵੱਡੇ ਵੱਡੇ ਮਾਲ ਬਣ ਗਏ, ਗਾਰਮੈਂਟ ਸਫੇਦੀ। ਆਹ ਇੱਥੋਂ ਨਾ ਆਹ ਸਤਲੁਜ ਦਰਿਆ ਹੁੰਦਾ ਸੀ ਆਹ, ਤੇ ਇਹਦੇ ਨਾਲ ਦੀ ਆ ਸੜਕ ਮੁੜ ਕੇ ਫਤਿਹਗੜ੍ਹ ਗੁਰਦੁਆਰਾ ਸਾਹਿਬ ਨੂੰ ਜਾਂਦੀ ਆ। ਉੱਥੇ ਹੁੰਦੇ ਸੀ ਪਹਿਲੀਆਂ 'ਚ ਅਸੀਂ, ਅੱਜ ਤੋਂ 20 ਸਾਲ ਪਹਿਲਾਂ, 25 27 ਸਾਲ ਪਹਿਲਾਂ ਅੱਜ ਤੋਂ। ਆ ਜਾਂਦੀ ਉਹ ਸੜਕਾਂ ਦੇ ਇੱਧਰ ਨੂੰ। ਉੱਥੇ ਫਤਿਹਗੜ੍ਹ ਗੁਰਦੁਆਰਾ ਸਾਹਿਬ ਰਹਿੰਦੇ ਹੁੰਦੇ ਸੀ, ਮੈਂ ਸੇਵਾ ਕਰਦੇ ਹੁੰਦੇ। ਹੁਣ ਚੱਲਦੇ ਆ ਕੇਸਗੜ੍ਹ ਗੁਰਦੁਆਰਾ ਸਾਹਿਬ ਨੂੰ, ਦਿਖਾਉਂਦੇ ਆ ਤੁਹਾਨੂੰ ਬਾਜ਼ਾਰ ਨਾਲੇ। ਸਾਹਮਣੇ ਕੇਸਗੜ੍ਹ ਗੁਰਦੁਆਰਾ ਸਾਹਿਬ ਜਗਮਗ ਜਗਮਗ ਕਰਦਾ। ਆਨੰਦਪੁਰ ਸਾਹਿਬ ਆਏ ਹੋਏ ਆ, ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲੇ ਹੁਣ ਆਨੰਦਪੁਰ ਸਾਹਿਬ ਦੇ। ਆ ਬਾਜ਼ਾਰ ਆ ਗਿਆ ਸਾਰਾ ਆਨੰਦਪੁਰ ਸਾਹਿਬ ਦਾ। ਆਦੇ ਇੱਧਰ ਹੁਣ ਮੁੜਨਾ।